ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਟੀਚਰ ਟ੍ਰੇਨਿੰਗ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਵੋਕੇਸ਼ਨਲ ਕੋਰਸਾਂ ਦੇ ਪਾਇਲਟ ਪ੍ਰੋਜੈਕਟ ਦਾ ਜਾਇਜ਼ਾ ਲਿੱਤਾ ਗਿਆ ਹੈ ਤੇ ਉੱਥੇ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸਿੱਖਿਆ ਮੰਤਰੀ ਨੇ ਪਲੱਸ 1 ਅਤੇ ਪਲੱਸ 2 ਦੇ ਵਿਦਿਆਰਥੀਆਂ ਦੇ ਲਈ ਨਵੇਂ ਸ਼ੁਰੂ ਕੀਤੇ ਜਾਣ ਵਾਲੇ ਵੋਕੇਸ਼ਨਲ ਕੋਰਸਾਂ ਦੇ ਪਾਇਲਟ ਪ੍ਰੋਜੈਕਟ ਦਾ ਜਾਇਜ਼ਾ ਲਿਆ। ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਸਿੱਖਿਆ ਵਿਭਾਗ ਦੇ ਵਿੱਚ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਪੰਜਾਬ ਸਰਕਾਰ ਦੇ ਵੱਲੋਂ ਜਲਦ ਹੀ ਆਪਣੀ ਸਿੱਖਿਆ ਨੀਤੀ ਜਾਰੀ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਦੇ ਸੱਭਿਆਚਾਰ ਨੂੰ ਪੇਸ਼ ਕਰਨ ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ ਝਾਂਕੀਆਂ ਕੱਢੀਆਂ ਜਾਣਗੀਆਂ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਜੀ, ਅੱਜ ਫ਼ਤਿਹਗੜ੍ਹ ਸਾਹਿਬ ਦੀ ਜਿਹੜੀ ਡਾਈਟ ਹੈ ਤੇ ਟੀਚਰ ਟ੍ਰੇਨਿੰਗ ਦਾ ਪ੍ਰੋਗਰਾਮ ਹੈ। ਅਸੀਂ ਟੋਟਲ ਟੀਚਰ ਟ੍ਰੇਨਿੰਗਸ ਨੂੰ ਜਿਹੜੀ ਹੈ ਰੀਵੈਂਪ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਜਿਸ ਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ 19,000 ਸਕੂਲਾਂ ਦੇ ਵਿੱਚੋਂ ਤਕਰੀਬਨ 18,000 ਸਕੂਲਾਂ ਦੇ ਵਿੱਚ ਕੋਈ ਨਾ ਕੋਈ ਕੰਮ ਚੱਲ ਰਿਹਾ, ਚਾਰ ਦੀਵਾਰੀ ਦਾ, ਫਰਨੀਚਰ ਦਾ, ਕਲਾਸਰੂਮ ਦਾ, ਵਾਸ਼ਰੂਮਸ ਦਾ, ਬੁਨਿਆਦੀ ਢਾਂਚਾ ਜਿਹੜਾ ਹੈ ਉਹ ਠੀਕ ਹੋ ਰਿਹਾ ਪੰਜਾਬ ਦੇ ਸਕੂਲਾਂ ਦਾ। ਇਸ ਤੋਂ ਇਲਾਵਾ ਜਿਹੜੇ 117 ਸਾਡੇ ਸਕੂਲ ਆਫ ਐਮੀਨੈਂਸ ਹੈ, ਉਹਨਾਂ ਦਾ ਕੰਮ ਵੀ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਬਹੁਤ ਜਲਦੀ ਜਿਹੜੇ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਹੋਰ ਕਈ ਸਕੂਲ ਆਫ ਐਮੀਨੈਂਸ, ਪਿੱਛੇ ਜਿਹੇ ਆਪਾਂ ਅੰਮ੍ਰਿਤਸਰ ਦਾ ਉਦਘਾਟਨ ਕੀਤਾ ਸੀ, ਹੁਣ ਬਹੁਤ ਜਲਦੀ ਅਗਲੇ ਮਹੀਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਈ ਸਕੂਲ ਇੱਦਾਂ ਦੇ ਲੋਕ ਅਰਪਣ ਕਰਨਗੇ। ਨਾਲ ਹੀ ਆਪ ਜੀ ਨੂੰ ਪਤਾ ਹੈ ਕਿ ਸਾਡੇ ਬੱਚਿਆਂ ਵੱਲੋਂ ਜਿਹੜੀਆਂ ਵੱਡੀਆਂ ਵਿੱਦਿਅਕ ਪ੍ਰਾਪਤੀਆਂ ਵੀ ਕੀਤੀਆਂ ਗਈਆਂ। ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਉਹ ਜਾਪਾਨ ਵੀ ਗਏ, ਇਸਰੋ ਵੀ ਗਏ। ਪਿਛਲੇ ਮਹੀਨੇ ਸਾਡੇ ਬੱਚਿਆਂ ਦਾ ਵਿੰਟਰ ਕੈਂਪ ਲੱਗਿਆ ਸੀਗਾ। ਪਹਿਲੀ ਵਾਰੀ ਹੈ ਕਿ ਜੋ ਕਿਸੇ ਵੀ ਪੰਜਾਬ ਦਾ ਕੋਈ ਮਹਿੰਗੇ ਤੋਂ ਮਹਿੰਗਾ, ਸਭ ਤੋਂ ਸ਼ਾਨਦਾਰ ਪ੍ਰਾਈਵੇਟ ਸਕੂਲ ਵੀ ਜੋ ਫੈਸਿਲਿਟੀ ਨਹੀਂ ਦਿੰਦਾ ਐਕਸਪੋਜ਼ਰ ਵਿਜ਼ਿਟਸ ਦੀ, ਉਹ ਫੈਸਿਲਿਟੀਆਂ ਸਾਡੇ ਸਰਕਾਰੀ ਸਕੂਲ 'ਚ ਮਿਲਦੀਆਂ, ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਮਿਲ ਰਹੀਆਂ। ਇਸ ਤੋਂ ਇਲਾਵਾ ਜੀ ਤੁਸੀਂ ਆਪ ਸਾਰੇ ਸਤਿਕਾਰਯੋਗ ਹੋ, ਤੁਸੀਂ ਜਾ ਕੇ ਦੇਖ ਸਕਦੇ ਹੋ, ਜਿੰਨੇ ਵੀ ਪੰਜਾਬ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਨੇ ਜਿੱਥੇ 500 ਤੋਂ ਵੱਧ ਬੱਚੇ ਆ, ਉੱਥੇ ਦੋ ਦੋ ਸਿਕਿਉਰਿਟੀ ਗਾਰਡ ਤਾਇਨਾਤ ਹੋ ਚੁੱਕੇ ਆ। ਇਹ ਕਲਪਨਾ ਤੋਂ ਪਾਰ ਦੀ ਗੱਲ ਸੀ ਕਿ ਸਰਕਾਰੀ ਸਕੂਲਾਂ 'ਚ ਵੀ ਕਦੀ ਸਿਕਿਉਰਿਟੀ ਗਾਰਡ ਆ ਸਕਦੇ ਆ। ਅੱਗੇ ਉਹਨਾਂ ਸਕੂਲਾਂ ਦੇ ਵਿੱਚ ਜਦੋਂ ਜਾਂਦੇ ਸੀ, ਅਕਸਰ ਮਾਤਾ ਪਿਤਾ ਇਹ ਕੰਪਲੇਂਟ ਕਰਦੇ ਸੀ ਕਿ ਛੁੱਟੀ ਵੇਲੇ ਹੁੱਲੜਬਾਜੀ ਹੁੰਦੀ ਹੈ ਪ੍ਰਾਈਵੇਟ ਸਕੂਲਾਂ 'ਚ ਵੀ ਇਹ ਹੁਣ, ਪਰ ਸਰਕਾਰੀ ਸਕੂਲ ਸੁਰੱਖਿਅਤ ਨੇ। ਸਭ ਤੋਂ ਵੱਧ ਸੁਰੱਖਿਅਤ ਸਕੂਲ ਸਾਡੇ ਸਰਕਾਰੀ ਸਕੂਲ ਨੇ। ਇਸ ਤੋਂ ਬਾਅਦ 2000 ਕੈਂਪਸ ਮੈਨੇਜਰ ਆ ਚੁੱਕੇ ਨੇ, ਸਫਾਈ ਸੇਵਕ ਆ ਚੁੱਕੇ ਨੇ, ਤਾਂ ਕਿ ਸਕੂਲ ਸਾਫ਼ ਸੁਥਰੇ ਰਹਿਣ। ਇਹ ਇੱਕ ਵੱਡੀ ਜਿਹੜੀ ਹੈ, ਅੱਜ ਇਸੀ ਤਹਿਤ ਦੇ ਨਾਲ ਫ਼ਤਿਹਗੜ੍ਹ ਸਾਹਿਬ 'ਚ ਅਸੀਂ ਟੀਚਰ ਟ੍ਰੇਨਿੰਗ ਕਰ ਰਹੇ ਹਾਂ। ਵੋਕੇਸ਼ਨਲ ਐਜੂਕੇਸ਼ਨ ਚੱਲਦੀ ਸੀ ਪਰ ਉਹ ਬਹੁਤ ਪੁਰਾਣੀ ਹੋ ਚੁੱਕੀ ਸੀ, ਉਸ ਨੂੰ ਕਿਵੇਂ ਆਪਾਂ ਬਦਲ ਸਕਦੇ ਹਾਂ, ਇਹਦੇ ਉੱਤੇ ਅੱਜ ਦੀ ਸਾਡੀ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੀ ਮੁਹਿੰਮ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਲਾਂਚ ਕਰਨਗੇ। ਦੋਸਤੋ, ਹੁਣ ਤਾਂ ਲਾ ਦਿੱਤੇ ਨੇ ਜੀ ਅਸੀਂ। ਮੈਂ ਤੁਹਾਨੂੰ ਦੱਸਦਾ, ਪਹਿਲੀ ਵਾਰੀ ਪ੍ਰਮੋਸ਼ਨਾਂ ਹੋਈਆਂ। ਡੀਪੀ ਅੱਜ ਤੱਕ ਕਦੀ ਡੀਓ ਦੀ ਪ੍ਰਮੋਸ਼ਨਾਂ ਨਹੀਂ ਹੋਈਆਂ ਸੀ। ਮੈਨੂੰ ਨਹੀਂ, ਅਸੀਂ ਵਿਭਾਗ 'ਚ ਪੁੱਛਿਆ, ਕਹਿੰਦੇ ਵਿਭਾਗ ਕਹਿੰਦਾ ਸਾਨੂੰ ਨਹੀਂ ਯਾਦ ਆਖਰੀ ਪ੍ਰਮੋਸ਼ਨਾਂ ਕਦੋਂ ਹੋਈਆਂ ਸੀ। ਤਾਂ ਤੁਹਾਡੇ ਸਾਹਮਣੇ ਹਾਲਾਤ ਸੀਗੇ, ਭਰਤੀਆਂ ਨਹੀਂ ਹੋਈਆਂ। ਤਾਂ ਉਹ ਜਦੋਂ ਹੁਣ ਭਰਤੀਆਂ ਵੀ ਕਰ ਰਹੇ ਆ, ਪ੍ਰਮੋਸ਼ਨਾਂ ਵੀ ਕਰ ਰਹੇ ਆ, ਤਾਂ ਆਪਣੇ ਆਪ ਉਹ ਜਿਹੜੇ ਸਿਸਟਮ ਹੈ ਠੀਕ ਹੋਊਗਾ। ਬਹੁਤ ਧੰਨਵਾਦ
ਕੈਨੇਡਾ ਵੱਲੋਂ ਐਜੂਕੇਸ਼ਨ ਪਾਲਿਸੀ ਵਿੱਚ ਸੁਧਾਰ ਲਿਆਂਦਾ ਗਿਆ ਤੇ ਪੰਜਾਬ ਸਰਕਾਰ ਵੱਲੋਂ
ਜੀ। ਨਹੀਂ, ਪੰਜਾਬ ਦੇ ਵਿੱਚ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਗਏ ਹਨ। ਅਸੀਂ ਇੱਕ ਥਿੰਕ ਟੈਂਕ ਬਹੁਤ ਜਲਦੀ ਬਣਾ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਆਦੇਸ਼ ਦਿੱਤੇ ਕਿ ਉਹਨਾਂ ਕੋਲ ਭੇਜਿਆ ਜਾਵੇ ਤੇ ਪੰਜਾਬ ਆਪਣੀ ਸਿੱਖਿਆ ਨੀਤੀ ਲਾਗੂ ਕਰ ਉਹਦੇ ਲਈ ਬਣਾ ਲਿਆ। ਹਾਂਜੀ।
ਮਤਲਬ ਕਿ ਜਿਸ ਤਰ੍ਹਾਂ ਕੈਨੇਡਾ ਨੇ
ਨਹੀਂ ਜੀ, ਸਾਡੇ ਮੈਂ ਤੁਹਾਨੂੰ ਦੱਸ ਦੇਵਾਂ, ਚਾਹੇ ਇੱਕ ਪਿੱਛੇ ਜੇ ਕੱਲ੍ਹ ਕਈ ਅਖਬਾਰਾਂ ਨੇ ਛਾਪਿਆ ਵੀ ਕਿ ਪੰਜਾਬ ਦੀ HER ਘਟ ਗਈ, ਪਰ ਜੋ ਮੇਰਾ ਜੋ ਤੁਹਾਨੂੰ ਅੰਕੜਾ ਹੈ, ਚਾਹੇ ਤੁਹਾਨੂੰ ਅੱਜ ਅਸੀਂ ਮੈਂ ਕੋਸ਼ਿਸ਼ ਕਰੂੰਗਾ ਕਿ ਉਚੇਰੀ ਸਿੱਖਿਆ ਵੱਲੋਂ ਇਹ ਅੰਕੜੇ ਜਾਰੀ ਹੋ ਜਾਣ। ਪੰਜਾਬ ਦੇ ਆਲਮੋਸਟ ਸਾਰੇ ਸਰਕਾਰੀ ਕਾਲਜਾਂ 'ਚ, ਪੰਜਾਬ ਦੀ ਸਾਰੀ ਸਰਕਾਰੀ ਯੂਨੀਵਰਸਿਟੀਆਂ 'ਚ ਪਿਛਲੇ ਸਾਲ ਜਿਹੜੇ ਦਾਖਲੇ ਆ ਵਧੇ ਆ। ਕੁਝ ਯੂਨੀਵਰਸਿਟੀਆਂ 'ਚ ਦੋ ਗੁਣੇ ਹੋ ਗਏ। ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ, ਉੱਥੇ ਉਸ ਤੋਂ ਪਿਛਲੇ ਸਾਲ 700 ਸੀ, ਅਸੀਂ ਇਸ ਸਾਲ 1300 ਦਾ ਅੰਕੜਾ ਛੂ ਲਿਆ। ਐਦਾਂ ਹੀ PTU ਕਪੂਰਥਲੇ ਦੇ ਵਿੱਚ, ਐਦਾਂ ਹੀ ਗੁਰਦਾਸਪੁਰ ਦੀ ਯੂਨੀਵਰਸਿਟੀ, ਐਦਾਂ ਹੀ ਸਰਕਾਰੀ ਕਾਲਜਾਂ ਦੇ ਵਿੱਚ। ਤਾਂ ਹੌਲੀ ਹੌਲੀ ਤਾਂ ਹੁਣ ਜਿਵੇਂ ਟ੍ਰੈਂਡ ਬਦਲੂਗਾ। ਮੈਂ ਪਰਸੋਂ ਮੋਗੇ ਸੀ, ਲਾਲਾ ਲਾਜਪਤ ਰਾਏ ਜੀ ਦੇ ਦਿਨ ਉਹਨਾਂ ਦਾ ਜਨਮ ਸ਼ਤਾਬਦੀ ਸੀ, ਉੱਥੇ ਮੈਂ ਜਦੋਂ ਸੀ ਉੱਥੇ ਵੀ ਮੈਂ ਇਹ ਕਿਹਾ, ਹੁਣ ਤੱਕ ਤਾਂ ਸਰਕਾਰੀ ਨੌਕਰੀਆਂ ਮਿਲਦੀਆਂ ਹੀ ਨਹੀਂ ਸੀ ਬੱਚਿਆਂ ਕੋਲ ਕੋਈ। ਹੁਣ ਉਹ ਦੇਖਦੇ ਆ ਆਪਣੇ ਪਿੰਡਾਂ, ਆਪਣੇ ਸ਼ਹਿਰਾਂ 'ਚ ਕਿ ਜੀ ਫਲਾਨੇ ਦਾ ਮੁੰਡਾ ਪੁਲਿਸ 'ਚ ਭਰਤੀ ਹੋ ਗਿਆ, ਫਲਾਨੇ ਦੀ ਕੁੜੀ ਟੀਚਰ ਲੱਗ ਗਈ। ਹੁਣ ਉਹਨਾਂ 'ਚ ਇੱਕ ਜਿਹੜੀ ਸਰਕਾਰੀ ਨੌਕਰੀਆਂ ਲੈਣ ਦੀ ਚਾਹ ਵਧੀ ਹੈ। ਇਹ ਭਗਵੰਤ ਮਾਨ ਸਾਹਿਬ ਦੀ ਜਿਹੜੀ ਹੈ ਸੋਚ ਹੈ। ਤੁਸੀਂ ਦੇਖੋ, ਹਰ 10 ਦਿਨ ਬਾਅਦ ਉਹ ਨਿਯੁਕਤੀ ਪੱਤਰ ਵੰਡਦੇ ਆ। ਅੱਜ ਤੱਕ ਕਦੀ ਕਿੱਥੇ ਕੋਈ ਨਿਯੁਕਤੀ ਪੱਤਰ ਵੰਡੇ ਜਾਂਦੇ ਸੀਗੇ? 72 ਸਾਲਾਂ ਦਾ, ਇਕੱਲਾ ਸਿਰਫ ਨੌਕਰੀਆਂ ਦੀ ਗੱਲ ਨਾ ਕਰੀਏ, ਖੇਡਾਂ ਦੇ ਵਿੱਚ ਵੀ 72 ਸਾਲਾਂ ਦਾ ਰਿਕਾਰਡ ਪੰਜਾਬ ਨੇ ਤੋੜਿਆ ਏਸ਼ੀਅਨ ਗੇਮਸ। 72 ਸਾਲਾਂ ਬਾਅਦ ਪੰਜਾਬ ਨੇ ਇੰਨਾ ਸ਼ਾਨਦਾਰ ਪਰਫਾਰਮ ਕੀਤਾ, ਵਰਨਾ ਸਿਰਫ ਸਾਡਾ ਗੁਆਂਢੀ ਸੂਬਾ ਹੀ ਆਉਂਦਾ ਸੀ। ਜਿੱਦਾਂ ਹੁਣ ਇਹ ਨੌਕਰੀਆਂ, ਖੇਡਾਂ 'ਚ ਜਦੋਂ ਸੁਧਾਰ ਹੋ ਰਿਹਾ, ਤਾਂ ਬੱਚੇ ਆਪਣੇ ਆਪ ਪੰਜਾਬ 'ਚ ਰਹਿਣਗੇ। ਤੁਸੀਂ ਆਉਣ ਵਾਲੇ ਸਾਲ, 2 ਸਾਲ, 3 ਸਾਲਾਂ 'ਚ ਦੇਖਿਓ। ਅੱਜ ਅਸੀਂ ਨਾ ਇਹ ਇੱਕ ਪਾਇਲਟ ਸ਼ੁਰੂ ਕਰ ਰਹੇ ਹਾਂ। ਇਹ ਹਜੇ ਸਿਰਫ ਇੱਕ ਪਾਇਲਟ ਹੈ। ਇਹ ਵੀ ਜਿਵੇਂ ਬਹੁਤ ਸਾਰੇ ਬੱਚੇ ਜਿਹੜੇ ਹੁੰਦੇ ਨੇ, ਉਹ ਸਕੂਲਾਂ ਤੋਂ ਬਾਅਦ ਡਾਇਰੈਕਟਲੀ ਕੰਮ ਤੇ ਚਲੇ ਜਾਂਦੇ ਨੇ। ਜਦੋਂ ਕੰਮ ਤੇ ਜਾਂਦੇ ਨੇ, ਉਹ ਬਹੁਤ ਥੋੜ੍ਹੀਆਂ ਤਨਖਾਹਾਂ ਨੇ। ਸਾਨੂੰ ਇਹ ਹੈ ਕਿ ਅੱਛਾ, ਉਹਨਾਂ ਦੇ ਜੇ ਘਰ ਦੇ ਹਾਲਾਤ ਨੇ, ਅਗਰ ਉਹ 10ਵੀਂ ਜਾਂ 12ਵੀਂ ਤੋਂ ਬਾਅਦ ਕੋਈ ਕੰਮ ਕਰਦੇ ਵੀ ਤਾਂ ਉਹ ਚੰਗੇ ਪੈਸੇ ਕਮਾ ਸਕਣ। ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਹੈ ਕਿ ਹਰ ਹੱਥ ਦੇ ਵਿੱਚ ਟਿਫਨ ਹੋਵੇ, ਉਹ ਹਰ ਹੱਥ ਦੇ ਵਿੱਚ ਟਿਫਨ ਦੇਣ ਦੇ ਲਈ ਅਸੀਂ ਇਹ ਕਰ ਰਹੇ ਹਾਂ। ਹਜੇ ਇੱਕ ਪਾਇਲਟ ਹੈ, ਜਦੋਂ ਪੂਰਾ ਪ੍ਰੋਗਰਾਮ ਹੋਊਗਾ ਖੁਦ ਮਾਨਯੋਗ ਮੁੱਖ ਮੰਤਰੀ ਸਾਹਿਬ ਜੁੜਨਗੇ। ਤੁਹਾਨੂੰ ਇਹ ਵੀ ਦੱਸ ਦਈਏ, ਇਹਦੇ ਵਿੱਚ ਅਸੀਂ ਬਹੁਤ ਦੇਸ਼ ਦੀਆਂ ਤੇ ਵਿਦੇਸ਼ ਦੀਆਂ ਨਾਮੀ ਸੰਸਥਾਨਾਂ ਦੀ ਮਦਦ ਲੈ ਰਹੇ ਹਾਂ, ਤਾਂ ਖੁਦ ਮੁੱਖ ਮੰਤਰੀ ਸਾਹਿਬ ਇਸ ਨੂੰ ਲਾਂਚ ਕਰਨਗੇ ਬਹੁਤ ਜਲਦੀ, ਜਿਹਦੇ ਵਿੱਚ ਕੈਂਬਰਿਜ, IIT Delhi, ਟਿਸ, ਹੋਰ ਬਹੁਤ ਵੱਡੀਆਂ, ਮੈਕਸ ਹੈਲਥ ਕੇਅਰ, ਤਾਂ ਕਿ ਉਹ ਜਿਹੜੇ ਬੱਚੇ ਆ ਸਾਡੇ ਸਕੂਲਾਂ ਤੋਂ ਬਾਅਦ ਜਦੋਂ ਵੀ ਉਹ ਕੰਮ ਤੇ ਜਾਣ ਤਾਂ ਉਹਨਾਂ ਨੂੰ ਚੰਗੀਆਂ ਤਨਖਾਹਾਂ ਤੇ ਚੰਗਾ ਰੋਜ਼ਗਾਰ ਮਿਲ ਸਕੇ। ਇਹ ਹਜੇ ਪਾਇਲਟ ਹੈ, ਹਜੇ ਸ਼ੁਰੂਆਤ ਨਹੀਂ ਹੋਈ ਤੇ ਹਜੇ ਇਹਨਾਂ ਸਾਰੀ ਕੰਪਨੀਆਂ ਦੇ ਨਾਲ ਜਾਂ ਇਹਨਾਂ ਸਾਰੀ ਸੰਸਥਾਵਾਂ ਨਾਲ ਗੱਲਬਾਤ ਵੀ ਚੱਲ ਰਹੀ ਹੈ।